ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਪਣਾ ਨਵਾਂ ਚੈਨਲ ਅੱਜ ਸਟਾਰਟ ਕੀਤਾ ਹੈ, ਜਿਸ ਦਾ ਨਾਮ Sarpanch deol ਹੈ, ਜਿਸ ਤੇ ਆਪਾਂ ਰੋਜ਼ਾਨਾ ਨਵੀਆਂ-ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਸਾਨੂੰ ਉਮੀਦ ਆ ਤੁਸੀਂ ਸਾਨੂੰ ਬਹੁਤ ਸਾਰਾ ਪਿਆਰ ਦਿਓਗੇ, ਜਿਸ ਨਾਲ ਸਾਡਾ ਹੋਰ ਹੌਸਲਾ ਵਧੂਗਾ ਤੇ ਹੋਰ ਨਵੀਆਂ-ਨਵੀਆਂ ਵੀਡੀਓ ਤੁਹਾਡੇ ਵਾਸਤੇ ਰੋਜ਼ ਲੈ ਕੇ ਆਇਆ ਕਰਾਂਗੇ। ਅੱਜ ਦੇ ਬਲੌਗ ਦੀ ਸਟਾਰਟ ਕਰਦੇ ਹਾਂ।
ਲਓ ਜੀ, ਆਪਾਂ ਕਰਦੇ ਹਾਂ ਆਪਣੇ ਦਿਨ ਦੀ ਸ਼ੁਰੂਆਤ ਤੇ ਚੱਲਦੇ ਹਾਂ ਗੁਰੂਘਰ ਸਾਹਿਬ ਮੱਥਾ ਟੇਕਣ। ਇਹ ਆਪਣਾ ਪਿੰਡ ਰਿਉਂਦ ਕਲਾਂ ਆ ਜਾਂਦਾ ਹੈ ਤੇ ਆਪਣੇ ਪਿੰਡ ਦੇ ਬਿਲਕੁਲ ਨਾਲ ਗੁਰੂਘਰ ਸਾਹਿਬ sadewala ਬਿਲਕੁਲ ਆਪਣੇ ਨਾਲ ਹੈ, 5 ਮਿੰਟ ਦੀ ਦੂਰੀ ਤੇ ਪੈ ਜਾਂਦਾ, ਡਿਸਟ੍ਰਿਕਟ ਮਾਨਸਾ ਦੇ ਵਿੱਚ ਆ ਜਾਂਦਾ ਹੈ। ਬਹੁਤ ਇਤਿਹਾਸਿਕ, ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ। ਗੁਰੂ ਅਮਰਦਾਸ ਜੀ ਦੇ ਪਵਿੱਤਰ ਜੋੜਾ ਸਾਹਿਬ ਇੱਥੇ ਬਿਰਾਜਮਾਨ ਨੇ, ਜਿਸ ਲਈ ਬਹੁਤ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਹਾਜ਼ਰੀ ਭਰਦੀਆਂ ਨੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰੂਘਰ ਸਾਹਿਬ ਵਿਖੇ ਤੇ ਆਓ ਕਰੀਏ ਆਪਾਂ ਦਰਸ਼ਨ ਪਵਿੱਤਰ ਜੋੜਾ ਸਾਹਿਬ ਜੀ ਦੇ, ਜਿਸ ਲਈ ਸੰਗਤਾਂ ਬਹੁਤ ਦੂਰੋਂ ਦੂਰੋਂ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ। ਇਹ ਜੋੜਾ ਸਾਹਿਬ ਲਵਾਉਣ ਨਾਲ ਕਿੱਡੀ ਵੀ ਕੋਈ ਵੱਡੀ ਬਿਮਾਰੀ ਹੋਵੇ ਜਾਂ ਸਪੈਸ਼ਲ ਕੋਈ ਮਤਲਬ ਦਿਮਾਗੀ ਤੌਰ 'ਤੇ ਪਰੇਸ਼ਾਨ ਹੋਵੇ, ਉਹ ਸੰਗਤਾਂ ਬਹੁਤ ਦੂਰੋਂ ਦੂਰੋਂ ਆ ਕੇ ਇੱਥੇ ਜੋੜਾ ਸਾਹਿਬ ਲਵਾਉਂਦੀਆਂ ਨੇ, ਜਿਸ ਨਾਲ ਬਿਲਕੁਲ ਠੀਕ ਹੋ ਜਾਂਦੇ ਨੇ। ਲਓ ਜੀ, ਕਰੋ ਦਰਸ਼ਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਪਵਿੱਤਰ ਜੋੜਾ ਸਾਹਿਬ ਦੇ। ਲਓ ਜੀ, ਗੁਰੂ ਘਰ ਮੱਥਾ ਟੇਕ ਕੇ ਹੁਣ ਆਪਾਂ ਆ ਚੁੱਕੇ ਹਾਂ ਆਪਣੇ ਘਰੇ। ਹੁਣ ਦੇਖਦੇ ਹਾਂ ਅੱਗੇ ਖੇਤ ਜਾਂਦੇ ਹਾਂ, ਸਪਰੇਅ ਕਰਦੇ ਹਾਂ ਅੱਜ। ਆਹ ਹੈਗਾ ਜੀ ਆਪਣਾ 855, ਇਹਨੂੰ ਲਏ ਨੂੰ ਵੈਸੇ ਤੱਕ ਮਹੀਨਾ ਕੁ ਹੋਇਆ। ਇਸ ਵਾਰ ਪਹਿਲਾਂ ਆਪਣੇ ਕੋਲੇ 855 ਸੀ ਸਿੰਪਲ।
ਲਓ ਵੀ ਦੋਸਤੋ, ਮੋਟਰਾਂ ਚੱਲੀ ਜਾਂਦੀਆਂ ਨੇ ਅੱਜ, ਜੋ ਕਣਕ ਨੂੰ ਪਾਣੀ ਲਾਈ ਜਾਂਦੇ ਆ, ਨਾਲ ਨਾਲ ਸਪਰੇਅ ਕਰੀ ਜਾਂਦੇ ਆ। ਰੇਹ ਸਾਰੀ ਪੂਰੀ ਕਰਤੀ, ਤਿੰਨ ਤਿੰਨ ਗੱਟੇ। ਤੁਹਾਡੇ ਏਰੀਏ 'ਚ ਕਿਵੇਂ ਆ ਕਣਕ? ਇਸ ਵਾਰ ਗਰਮੀ ਵੀ ਬਹੁਤ ਟਾਈਮ ਪਹਿਲਾਂ ਹੀ ਪੈਣ ਲੱਗ ਗਈ, ਜਿਵੇਂ ਕਿ ਇਹ ਗਰਮੀ ਪਿਛਲੀ ਵਾਰ ਅਪ੍ਰੈਲ ਅਪਰੂਲ 'ਚ ਆਉਂਦੀ ਹੁੰਦੀ ਸੀ, ਐਤਕੀ ਤਾਂ ਜਨਵਰੀ ਵਿੱਚ ਹੀ ਆ ਗਈ। ਆਹ ਹੈ ਕਣਕ ਦਾ ਹਾਲ। ਤੁਸੀਂ ਦੱਸੋ ਜਿਹੜੇ ਜਿਹੜੇ ਵੀਡੀਓ ਦੇਖਦੇ ਨੇ ਮੇਰੇ ਵੀਰ ਭਰਾ, ਕਿਵੇਂ ਆ ਤੁਹਾਡੇ ਕਣੀ ਕਣਕਾਂ? ਲਓ ਜੀ, ਉਹ ਕਰੀ ਜਾਂਦੇ ਨੇ ਸਪਰੇਅ। ਹੁਣ ਦੇਖਦੇ ਆ ਉਹਨਾਂ ਕੋਲੇ ਜਾ ਕੇ ਕਿੰਨੇ ਕਿੱਲੇ ਕਰਤੇ। ਉਦੋਂ ਆਏ ਸੀ ਔਰ ਤਾਂ ਕਹਿੰਦੇ ਸੀ 10 ਕਿੱਲੇ ਕਰਤੇ, ਹੁਣ ਦੇਖੋ।